ਇਹੋ ਜਿਹਾ ਵਿਸ਼ਾ ਹੈ ਜਿਹਦੇ ਅਸਰ ਬੜਾ ਲੰਮਾ ਸਮਾਂ ਤੱਕ ਰਹਿਣਾ। ਫੈਸਲੇ ਹੁਣ ਹੋਣੇ ਆ, ਬਟ ਇਹਦੇ ਅਸਰ ਹੈ ਜਿਹੜਾ, ਇਹਦੇ ਸਿੱਟੇ ਹੈ, ਬੜੇ ਲੰਮੇ ਸਮੇਂ ਤੱਕ ਪੰਜਾਬ ਮਹਿਸੂਸ ਕਰੂਗਾ ਜੇ ਇਹਨੂੰ ਐਡਰੈਸ ਨਾ ਕੀਤਾ ਗਿਆ। ਮੈਂ ਅੱਜ ਗੱਲ ਡੀਲਿਮਿਟੇਸ਼ਨ ਤੇ, ਹਲਕਾਬੰਦੀ ਦੀ ਜਿਹੜੀ ਡਿਬੇਟ ਚੱਲ ਰਹੀ ਹੈ, ਜਿਹੜਾ ਹਲਕਾਬੰਦੀ ਨਵੇਂ ਸੈਂਸਸ ਦੇ ਆਧਾਰ ਤੇ ਕੇਂਦਰ ਦੀ ਸਰਕਾਰ ਕਰਨਾ ਚਾਹੁੰਦੀ ਹੈ, ਉਹਦੇ ਬਾਰੇ ਗੱਲ ਕਰਨ ਵਾਸਤੇ ਲਾਈਵ ਹੋਇਆ। ਅੱਜ ਦੇ ਅਖਬਾਰਾਂ ਦੇ ਵਿੱਚ ਵੀ ਵੱਡੀਆਂ ਸੁਰਖੀਆਂ, ਜਿਹੜੀ ਤਾਮਿਲਨਾਡੂ ਦੇ ਮੁੱਖ ਮੰਤਰੀ ਐਮ.ਕੇ. ਸਟਾਲਿਨ ਸਾਹਿਬ ਨੇ ਕੱਲ ਕੁਝ ਆਪੋਜੀਸ਼ਨ ਪਾਰਟੀਆਂ ਦੀ ਮੀਟਿੰਗ ਕਾਲ ਕੀਤੀ ਸੀ, ਜਿੱਥੇ ਇਸ ਇਸ਼ੂ ਤੇ ਇਕੱਠੇ ਹੋ ਕੇ ਲੜਾਈ ਲੜਨ ਦੀ ਗੱਲ ਹੋਈ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਤੇ ਡਾਕਟਰ ਚੀਮਾ ਜੀ ਗਏ ਸੀ। ਬੜੇ ਤਕੜੇ ਹੋ ਕੇ ਉਹਨਾਂ ਨੇ ਪੱਖ ਰੱਖਿਆ ਪੰਜਾਬ ਦਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਵੀ ਇਤਿਹਾਸ ਦੱਸਿਆ ਵੀ ਕਿਵੇਂ ਲੜਾਈਆਂ ਲੜਦੇ ਰਹੇ ਆ ਫੈਡਰਲਿਜ਼ਮ ਵਾਸਤੇ, ਸੰਘੀ ਢਾਂਚੇ ਵਾਸਤੇ। ਡੀਲਿਮਿਟੇਸ਼ਨ ਜਿਹੜੀ ਹੈ, ਉਹ ਅਸਲ ਇਸ਼ੂ ਕੀ ਹੈ? What is the delimitation issue? 1971 ਦੇ ਸੈਂਸਸ ਤੇ 543 ਸੀਟਾਂ ਪਾਰਲੀਮੈਂਟ 'ਚ ਬਣੀਆਂ ਸੀ, ਜਿਹੜੀਆਂ ਪੋਪੂਲੇਸ਼ਨ ਦੇ ਹਿਸਾਬ ਨਾਲ ਵੱਖ-ਵੱਖ ਸੂਬਿਆਂ ਦੇ ਵਿੱਚ ਡਿਵਾਈਡ ਹੋ ਗਈਆਂ। ਉਸ ਵੇਲੇ ਸਰਕਾਰ ਨੇ ਫਿਰ ਇਹ ਕੀਤਾ ਕਿ ਸਾਰੇ ਸੂਬਿਆਂ ਨੂੰ ਕਿ ਪੋਪੂਲੇਸ਼ਨ ਕੰਟਰੋਲ ਕਰੋ, ਕਿਉਂਕਿ ਆਬਾਦੀ ਬੜੇ ਤੇਜ਼ ਰਫ਼ਤਾਰ ਨਾਲ ਵਧ ਰਹੀ ਸੀ। 543 ਸੀਟਾਂ ਹੁਣ ਤੱਕ ਫਰੀਜ਼ ਰਹੀਆਂ 71 ਤੋਂ ਲੈ ਕੇ 2000 ਆਪਾਂ 25 26 ਚ ਆ ਚੱਲੇ ਆ ਹੁਣ। 2026 ਦੇ ਸੈਂਸਸ ਤੋਂ ਬਾਅਦ ਹੁਣੇ ਦੁਬਾਰਾ ਨਵੇਂ ਹਲਕੇ ਬਣਾ ਕੇ ਡੀਲਿਮਿਟੇਸ਼ਨ ਕਰਨਾ ਚਾਹੁੰਦੇ, ਪੋਪੂਲੇਸ਼ਨ ਦੇ ਆਧਾਰ ਤੇ ਕਰਨਾ ਚਾਹੁੰਦੇ। ਸੋ ਪੋਪੂਲੇਸ਼ਨ ਦੇ ਆਧਾਰ ਤੇ ਜੇ ਤੁਸੀਂ ਦੇਖੋ, ਜਿਹੜੇ ਸੂਬਿਆਂ ਨੇ ਪੋਪੂਲੇਸ਼ਨ ਆਪਦੀ ਕੰਟਰੋਲ ਕੀਤੀ, ਚੰਗੀਆਂ ਪਾਲਿਸੀਜ਼ ਬਣਾਈਆਂ, ਉਹਨਾਂ ਨੂੰ ਨੁਕਸਾਨ ਹੋਣ ਵਾਲਾ ਹੈ ਤੇ ਜਿਹੜੇ ਸੂਬਿਆਂ ਦੇ ਵਿੱਚ ਆਬਾਦੀ ਜ਼ਿਆਦਾ ਵਧੀ, ਉਹਨਾਂ ਨੂੰ ਫਾਇਦਾ ਹੋਣ ਵਾਲਾ ਹੈ। ਜੇ ਮੈਂ ਪੰਜਾਬ ਦੇ ਸੰਦਰਭ ਦੇ ਵਿੱਚ ਗੱਲ ਕਰਨੀ ਚਾਹਣਾ, ਤੁਸੀਂ ਇਹ ਵੇਖੋ, ਅੱਜ 13 ਸੀਟਾਂ ਪੰਜਾਬ ਦੀਆਂ ਪਾਰਲੀਮੈਂਟ 'ਚ, 543 ਦੇ ਵਿੱਚੋਂ ਜੇ ਤੁਸੀਂ 13 ਸੀਟਾਂ ਲਾਓ ਤਾਂ ਇਹ ਮਹਿਜ਼ ਇੱਕ 2.39% ਆਫ the ਲੋਕ ਸਭਾ ਜਿਹੜੀ ਹੈ, ਉਹ ਪੰਜਾਬ ਦੀ ਸਟਰੈਂਥ ਹੈ। ਸਾਡੀ ਆਵਾਜ਼ ਤਾਂ ਪਹਿਲਾਂ ਹੀ ਉੱਥੇ 543 ਚ 13 ਦੀ ਕਿੰਨੀ ਕੁ ਆਵਾਜ਼ ਹੋ ਸਕਦੀ ਹੈ, ਤੁਸੀਂ ਸਮਝ ਸਕਦੇ ਹੋ। ਹੁਣ ਜੇ 848 ਦਾ ਜਿਹੜਾ ਇਹ ਪ੍ਰਪੋਜ਼ ਕਰ ਰਹੇ ਹੈ ਕਿ ਇਹ 848 ਦਾ ਹਾਊਸ ਹੋਊਗਾ, ਉਹਦੇ 'ਚ ਪੰਜਾਬ ਦੀਆਂ ਸੀਟਾਂ ਦੂਜੇ ਸੂਬਿਆਂ ਦੀਆਂ ਸੀਟਾਂ ਦੇ ਪ੍ਰੋਪੋਰਸ਼ਨ 'ਚ ਬਹੁਤ ਘੱਟ ਇਨਕਰੀਜ਼ ਹੋ ਰਹੀ ਹੈ। ਹਰਿਆਣਾ ਹੈ, ਉਹਨਾਂ ਦੀਆਂ 10 ਸੀਟਾਂ 10 ਤੋਂ 18 ਹੋ ਰਹੀਆਂ, ਪੰਜਾਬ ਦੀਆਂ 13 ਤੋਂ ਕਹਿੰਦੇ 18 ਕਰ ਦਿੰਨੇ। ਯੂਪੀ ਹੈ, 80 ਤੋਂ 143 ਹੋ ਰਹੀਆਂ। ਬਿਹਾਰ ਹੈ, ਉਹ 40 ਤੋਂ 76 ਹੋ ਰਹੀਆਂ, 90% ਇਨਕਰੀਜ਼ ਹੈ। ਰਾਜਸਥਾਨ 25 ਤੋਂ 50 ਹੋ ਜਾਣੀ ਹੈ, 100% ਇਨਕਰੀਜ਼ ਹੈ। ਮੱਧ ਪ੍ਰਦੇਸ਼ 29 ਹੈ, 29 ਹੈ ਇਸ ਵੇਲੇ, 52 ਹੋ ਜਾਣੀ ਹੈ, ਉਹ ਵੀ ਤਕਰੀਬਨ 80% ਇਨਕਰੀਜ਼ ਹੈ। ਦਿੱਲੀ ਦੀਆਂ 7 ਤੋਂ 12 ਹੋ ਜਾਣੀ ਹੈ, ਆਲਮੋਸਟ 80% ਦੀ ਇਨਕਰੀਜ਼ ਹੈ। ਤੇ ਪੰਜਾਬ ਦੀ ਜਿਹੜੀ ਇਨਕਰੀਜ਼ ਹੈ ਕੀ ਹੈ? 34-35% ਸੀਟਾਂ ਵਧਣੀਆਂ।
ਇਸ ਇਸ਼ੂ ਤੇ ਪੰਜਾਬ ਨੂੰ ਇਕੱਠੇ ਹੋ ਕੇ ਡਟਵੀਂ ਲੜਾਈ ਲੜਨੀ ਪਊਗੀ। ਹੁਣ 848 ਦੇ ਵਿੱਚੋਂ ਜੇ ਬੰਦੇ ਹੀ 17 18 ਹੋਏ ਉੱਥੇ, ਤੇ ਆਵਾਜ਼ ਤਾਂ ਪਹਿਲਾਂ ਨਹੀਂ ਸੁਣੀ ਜਾਂਦੀ ਪੰਜਾਬ ਦੀ। ਪੰਜਾਬ ਦੇ ਹੱਕਾਂ ਤੇ ਤਾਂ ਪਹਿਲਾਂ ਡਾਕੇ ਵੱਜ ਰਹੇ ਆ, ਤੇ ਫਿਰ ਉਦੋਂ ਅੱਗੇ ਆਪਾਂ ਜਾ ਕੇ ਕੀ ਕਰਾਂਗੇ? ਫਿਰ ਤਾਂ ਉਦੋਂ ਵੀ ਰਿਪਰੈਜ਼ੈਂਟੇਸ਼ਨ ਘਟ ਗਈ। ਇਹਦੇ ਸਿੱਟੇ ਕੀ ਨਿਕਲਣੇ? ਜਿਹੜੇ ਕਾਨੂੰਨ ਫਰੇਮ ਕਰਨੇ ਆ ਪਾਰਲੀਮੈਂਟ ਨੇ, ਸਾਡੀ ਕੰਸੈਂਟ ਤੋਂ ਬਿਨਾਂ ਕਾਨੂੰਨ ਫਰੇਮ ਹੋਣ ਲੱਗ ਜਾਣਗੇ। ਸਾਡੇ ਜਿਹੜੀਆਂ ਰਾਈਟਸ ਹੈ, ਚਾਹੇ ਸਾਡੇ ਸ਼ੇਅਰ ਆਫ ਸੈਂਟਰਲ ਟੈਕਸਸ ਹੈ, ਉਹ ਲੈਣ ਵਾਸਤੇ ਵੀ ਸਾਨੂੰ ਫਿਰ ਜਦੋਜਹਿਦ ਕਰਨੀ ਪਿਆ ਕਰਨੀ ਹੈ। ਸਾਡੀ ਜਿਹੜੀ ਹੋਂਦ ਹੈ, ਬੇਸਿਕਲੀ ਸਾਡੀ ਹੋਂਦ ਤੇ ਬਹੁਤ ਵੱਡਾ ਹਮਲਾ ਹੋਣਾ ਹੈ, ਸਾਡੀ ਵਿਰਸੇ ਤੇ ਬੜਾ ਵੱਡਾ ਹਮਲਾ ਹੋਣਾ ਹੈ। ਪੰਜਾਬ ਇੱਕ ਡਿਸਟਿੰਕਟ ਸਟੇਟ ਹੈ, ਇਕੱਲੀ ਇੱਕ ਸਟੇਟ ਨਹੀਂ ਹੈ, ਇਹ ਇੱਕ ਮਾਈਨੋਰਿਟੀ ਸਿੱਖ ਕਮਿਊਨਿਟੀ ਹੈ ਜਿਹੜੀ, ਉਹਦੀ ਡੋਮੀਨੇਟਡ ਸਟੇਟ ਹੈ। ਸੋ ਸਾਡੀ ਆਵਾਜ਼ ਤਾਂ ਉੱਥੇ ਸੁਣੀ ਨਹੀਂ ਜਾਣੀ। ਸੋ ਇਹ ਜਿਹੜੀ ਡੀਲਿਮਿਟੇਸ਼ਨ ਹੈ, ਇਹ ਇੱਕ ਬੜਾ ਫਲਾਡ ਕਨਸੈਪਟ ਹੈ। ਤੁਸੀਂ ਫਿਰ ਚੰਗੀਆਂ ਪਰਫਾਰਮਿੰਗ ਸਟੇਟਸ ਨੂੰ ਤਾਂ ਪਨਿਸ਼ ਕਰ ਰਹੇ ਹੋ, ਤੇ ਜਿਹੜੀਆਂ ਸਟੇਟਾਂ ਨੇ ਚੰਗੀਆਂ ਪਾਲਿਸੀਜ਼ ਬਣਾਈਆਂ, ਫਰੇਮ ਕੀਤੀਆਂ, ਪ੍ਰੋਗਰੈਸ ਕੀਤਾ, ਉਹਨਾਂ ਨੂੰ ਤੁਸੀਂ ਪੀਨਲਾਈਜ਼ ਕਰ ਰਹੇ ਹੋ। ਇਹ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ? ਹੁਣ ਹਾਲਾਤ ਕੀ ਬਣਨੇ ਆ ਤੁਸੀਂ ਦੇਖੋ। ਯੂਪੀ ਦੀਆਂ 143 ਸੀਟਾਂ ਹੋ ਜਾਣੀਆਂ, ਬਿਹਾਰ ਦੀਆਂ 76 ਹੋ ਜਾਣੀਆਂ, ਰਾਜਸਥਾਨ ਦੀਆਂ 50 ਹੋ ਜਾਣੀਆਂ, ਮੱਧ ਪ੍ਰਦੇਸ਼ ਦੀਆਂ 52 ਹੋ ਜਾਣੀਆਂ। ਇਹ ਚਾਰ ਸੂਬਿਆਂ ਦੀਆਂ ਹੀ ਰਲਾ ਕੇ ਤਕਰੀਬਨ 325 ਸੀਟ ਬਣ ਜਾਂਦੀ ਹੈ। 325, almost more than 40% of the parliament. ਤੇ ਫਿਰ ਬਾਕੀ ਸੂਬੇ ਕੀ ਕਰਨ ਜਾਣਗੇ ਉੱਥੇ? ਇਹ ਚਾਰ ਸੂਬਿਆਂ ਦੇ ਵਿੱਚ, ਕਿਉਂਕਿ ਇਹ ਜਿਹਨੂੰ ਆਪਾਂ ਹਿੰਦੀ ਹਾਰਟਲੈਂਡ ਕਹਿ ਦਿੰਨੇ ਆ, ਬੀਜੇਪੀ ਡੋਮੀਨੇਟਡ ਹੈ ਇਸ ਵੇਲੇ, ਤੇ ਇਹਨਾਂ ਚੋਂ ਹੀ ਬੰਦਾ ਆਪਣਾ ਇਹਨਾਂ, ਜੇ ਤੁਸੀਂ ਪਿਛਲਾ ਰਿਕਾਰਡ ਦੇਖੋ, ਤਕਰੀਬਨ 70% ਸੀਟਾਂ ਇਹਨਾਂ ਸੂਬਿਆਂ ਚੋਂ ਬੀਜੇਪੀ ਕੋਲੇ, ਤੇ ਫਿਰ ਇਹਨਾਂ ਚੋਂ ਤਾਂ 325 ਦੇ ਵਿੱਚੋਂ 250 ਸੀਟ ਲੈ ਕੇ ਤੇ ਪਹਿਲਾਂ ਹੀ ਪਾਰਲੀਮੈਂਟ 'ਚ ਬਹਿ ਜਾਇਆ ਕਰੂ ਕੋਈ, ਤੇ ਬਾਕੀ ਸੂਬਿਆਂ ਦੀ ਤਾਂ ਲੋੜ ਹੀ ਕਿਸੇ ਨੂੰ ਨਹੀਂ। ਫਿਰ ਕਿੱਥੇ ਮਾਈਨੋਰਿਟੀਜ਼ ਦੇ ਹੱਕ ਜਾਣਗੇ? ਅੱਜ ਮਣੀਪੁਰ, ਮੈਨੂੰ ਸਟਾਲਿਨ ਸਾਹਿਬ ਦੀ ਕੱਲ੍ਹ ਮੈਂ ਸੁਣ ਰਿਹਾ ਸੀ, ਬੜੀ ਵਧੀਆ ਗੱਲ ਲੱਗੀ। 1.5 ਸਾਲ ਹੋ ਗਿਆ ਮਣੀਪੁਰ 'ਚ ਅੱਗ ਲੱਗਿਆ ਨੂੰ। ਕਿਉਂ ਨਹੀਂ ਜੂੰ ਰੇਂਗ ਰਹੀ ਕਿਸੇ ਦੇ ਸਿਰ ਤੇ? ਕਿਉਂ ਨਹੀਂ ਅਸਰ ਹੋ ਰਿਹਾ? ਕਿਉਂਕਿ ਉਹਨਾਂ ਕੋਲੇ ਸੀਟ ਇੱਕ ਹੈ ਪਾਰਲੀਮੈਂਟ, ਕੋਈ ਆਵਾਜ਼ ਉੱਥੇ ਉਹਨਾਂ ਦੀ ਮਾਇਨੇ ਨਹੀਂ ਰੱਖਦੀ। ਜੇ ਇਹ ਨਵੀਂ ਡੀਲਿਮਿਟੇਸ਼ਨ ਇਸ ਪ੍ਰਪੋਜ਼ਡ ਫਾਰਮੂਲੇ ਤੇ ਹੋਗੀ 2026 ਦੀ ਸੈਂਸਸ ਤੇ, ਤੇ ਫਿਰ ਪੰਜਾਬ ਦੀ ਆਵਾਜ਼ ਵੀ ਐਂ ਪਾਰਲੀਮੈਂਟ ਦੇ ਵਿੱਚ ਕਮਜ਼ੋਰ ਹੋਊਗੀ। ਸਾਡੀ ਆਵਾਜ਼ ਨੈਸ਼ਨਲ ਲੈਵਲ ਤੇ, ਜਿਹੜੀਆਂ ਸਾਡੀਆਂ ਪੋਲੀਟੀਕਲ ਵੌਇਸ ਹੈ, ਜਿਹੜੀ ਸਾਡੀਆਂ ਪਾਵਰਸ ਹੈ ਜਿਹੜੀਆਂ, ਉਹਨਾਂ ਤੇ ਬਹੁਤ ਵੱਡੀ ਸੱਟ ਵੱਜੂਗੀ। ਸੋ ਮੈਂ ਅੱਜ ਬੇਨਤੀ ਕਰਦਾ, ਜਿਵੇਂ ਸ਼੍ਰੋਮਣੀ ਅਕਾਲੀ ਦਲ ਨੇ ਉੱਥੇ ਸਟੈਂਡ ਰੱਖਿਆ ਆਪਦਾ ਉੱਥੇ ਆਲ ਪਾਰਟੀ ਮੀਟਿੰਗ ਦੇ ਵਿੱਚ ਕਿ 71 ਦੇ ਸੈਂਸਸ ਦੇ ਹਿਸਾਬ ਤੇ ਫਰੀਜ਼ ਹੋਣੀਆਂ ਚਾਹੀਦੀਆਂ। ਜੇ ਤੁਸੀਂ ਇਨਕਰੀਜ਼ ਕਰਨੀ ਹੈ ਤਾਂ ਨੈਸ਼ਨਲ ਪੋਪੂਲੇਸ਼ਨ ਦੀ ਐਵਰੇਜ ਲੈ ਕੇ ਸਭ ਨੂੰ ਓਨੀ ਓਨੀ ਇਨਕਰੀਜ਼ ਦਿਓ, ਅਦਰਵਾਈਜ਼ ਇਹ ਬੜਾ ਵੱਡਾ ਧੱਕਾ ਫੈਡਰਲ ਸਪਿਰਿਟ ਦੇ ਬੜਾ ਖਿਲਾਫ ਹੈ ਤੇ ਸ਼੍ਰੋਮਣੀ ਅਕਾਲੀ ਦਲ ਇੱਥੇ ਡਟ ਕੇ ਲੜਾਈ ਲੜੂਗਾ। ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਲਾਈਕ ਮਾਈਂਡਡ ਲੋਕਾਂ ਦੀ ਵੀ ਇਸ ਮਸਲੇ ਤੇ ਮੀਟਿੰਗ ਸੱਦ ਕੇ ਇਸ ਲੜਾਈ ਨੂੰ ਅੱਗੇ ਲੈ ਕੇ ਜਾਵਾਂਗੇ।